ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਵਧੀਆ ਬਾਈ। ਹਾਂ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹੂੰ,
ਮੋਬਾਈਲ ਨੰਬਰ ਨੇੜੇ ਪਿੰਡ ਰਹਿ ਜਾਂਦਾ ਸਹਿਣਾ, ਭਦੌੜ ਤੇ ਛੰਨਾ।
ਨੇੜੇ ਪਿੰਡ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ, ਦੂਜਾ ਨੰਬਰ ਹੈਗਾ ਨੜਿਨਵੇਂ ਇੱਕ ਇਕਵੰਜਾ ਪੰਜਾਹ ਸੌ ਬਾਰਾਂ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਤਿੰਨੇ ਹੀ ਵੱਛੀਆਂ ਟੌਪ ਦੀਆਂ ਨੇ ਹਨਾ, ਫਾਰਮ ਚੋਂ ਲਈਆਂ ਨੇ।
ਹਾਂਜੀ ਬਾਈ, ਫਾਰਮ ਚੋਂ ਲਈਆਂ ਬਾਈ ਤਿੰਨੇ ਇਹ। ਹਾਂ ਬਾਈ, ਮੰਨ ਕੇ ਚੱਲੋ ਇਹਦੀ ਉਮਰ ਹੋਊਗੀ ਅੱਠ ਕੁ ਮਹੀਨਿਆਂ ਦੀ, ਇਹਦੀ ਨੌਆਂ ਦੀ, ਉਹ ਦਸਾਂ ਦੀ ਹੋਊਗੀ।
ਠੀਕ ਆ। ਸੀਮਨ ਠੀਕ ਆ, ਉਹ ਦਸਾਂ ਦੀ ਹੋਊ।
ਹਾਂਜੀ ਬਾਈ, ਤੀਹ ਪਲੱਸ ਤੋਂ ਉੱਪਰ ਰਿਕਾਰਡ ਦੱਸਿਆ ਉਹਨਾਂ ਨੇ ਮੈਨੂੰ, ਉਹਨਾਂ ਦੇ ਟੀਕੇ ਵੀ ਦੱਸੇ ਸੀ, ਮੈਨੂੰ ਭੁੱਲ ਜਾਣਾ ਕੀ ਕੁਛ ਜੇ ਯਾਰ, ਮੈਨੂੰ ਹਿਸਾਬ ਕਿਤਾਬ ਜਾਂ ਨਹੀਂ ਉਹਨਾਂ ਦਾ, ਐਵੇਂ ਮੈਂ ਤੈਨੂੰ ਗੱਪ ਜਾ ਮਰੀ ਜਾਵਾਂ।
ਠੀਕ ਆ ਬਾਈ, ਠੀਕ ਆ। ਹੂੰ,
ਬਾਕੀ ਸੇਵਾ ਸਿਰ ਤੇ ਆ, ਉਹਨਾਂ ਨੇ ਕਿਵੇਂ ਮੈਨੂੰ ਕਿਹਾ ਵੀ ਤੀਹ ਪਲੱਸ ਕੱਢਿਆ ਪਿਆ ਐ, ਬਾਕੀ ਆਪਦੀ ਸੇਵਾ ਦੇ ਹਿਸਾਬ ਨਾਲ ਲੈ ਕੇ ਜਾਵੇ ਕੋਈ ਬੰਦਾ।
ਠੀਕ ਆ। ਹੂੰ, ਵੈਸੇ ਚੰਗੇ ਨੇ ਬੱਚੇ ਹਨਾ ਬਾਈ।
ਹਾਂਜੀ ਬਾਈ।
ਵਾਕਈ ਸੀਮਨ ਵੀ ਬਾਈ ਕਹਿੰਦਾ ਦੱਸਿਆ ਸੀ, ਮੈਂ ਭੁੱਲ ਗਿਆ ਬਾਈ ਕਹਿੰਦਾ।
ਹਾਂ,
ਫੇਸ ਆ ਜਿਹੜਾ, ਰੋਕ ਬਾਈ ਮਾੜੀ ਜੀ ਨੂੰ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਇਹ ਖੁੱਲੀਆਂ ਛੱਡੀਆਂ ਮੈਂ ਮੈਂ ਬੰਨਤੀਆਂ ਬਾਈ, ਅੱਜ ਇਹਨਾਂ ਨੇ ਬਹੁਤ ਪੱਠੇ ਘੱਟ ਖਾਦੇ ਨਾ ਪਾਣੀ ਪੂਣੀ ਪੀਤਾ, ਟੱਪਦੀਆਂ ਸੀ ਖੁੱਲੀਆਂ ਇਹ।
ਠੀਕ ਆ, ਉੱਥੋਂ ਖੁੱਲੀਆਂ ਹੀ ਆ।
ਹਾਂ ਖੁੱਲੀਆਂ ਸੀ ਜਮਾ।
ਠੀਕ ਠੀਕ ਠੀਕ। ਝੋਲੀ ਵੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਬਹੁਤ ਚੰਗੀ ਹੈ।
ਆ ਦੇਖ, ਇਹਨਾਂ ਨੂੰ ਤੁਰਨਾ ਵੀ ਨਹੀਂ ਆਉਂਦਾ ਲੈ।
ਲੈ ਤੁਰਨਾ ਵੀ ਨਹੀਂ ਆਉਂਦਾ ਬਾਈ, ਸਹੀ ਗੱਲ ਆ। ਤਲਿਆਰਾ ਪਾ ਕੇ ਜਦੋਂ ਖਿੱਚਦੇ ਆ ਨਾ ਹਲਕਤ ਮੰਨਦੇ ਆ।
ਹੂੰ, ਅੱਜ ਹੀ ਬੰਨੀਆਂ, ਮੇਰੇ ਕੋਲ ਫਾਰਮ ਦੀ ਵੀਡੀਓ ਵੀ ਪਈ ਆ ਬਾਈ ਖੁੱਲੀਆਂ ਦੀ।
ਹੂੰ, ਠੀਕ ਆ।
ਹੂੰ
ਤੋਰਾ ਤਾਰਾ ਚੈੱਕ ਕਰੋ ਵੱਛੀ ਦਾ, ਬਹੁਤ ਚੰਗਾ। ਕੱਦ ਵਿੱਡ ਉਮਰ ਦੇ ਹਿਸਾਬ ਨਾਲ ਠੀਕ ਆ, ਝੋਲੀ ਵੀ ਚੰਗੀ ਆ, ਫਰੰਟ ਫਰੰਟ ਵੀ ਬਹੁਤ ਚੰਗਾ ਵੱਛੀ ਦਾ, ਫੇਸ ਬੜਾ ਪਿਆਰਾ ਬਾਈ। ਬਾਕੀ ਬਾਈ ਕਹਿੰਦਾ ਚੰਗੇ ਸੀਮਣ ਦੀਆਂ ਨੇ। ਮਾਂ ਦਾ ਦੁੱਧ ਦਾ ਜਿਹੜਾ ਰਿਕਾਰਡ ਉਹ ਵੀ ਬਹੁਤ ਚੰਗਾ। ਫੇਸ ਬਿਊਟੀ ਦੇਖੋ ਬਾਈ, ਕਿੰਨਾ ਸੋਹਣਾ ਮੂੰਹ ਆ ਨਾ ਬਾਈ।
ਹਾਂਜੀ ਬਾਈ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਬਾਈ ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਰੁਪਏ। ਮਾਨ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ ਬਾਈ।
ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਫਰੰਟ ਬਾਜ, ਥਣ ਝੋਲੀ ਨੇੜੇ ਤੋਂ ਚੈੱਕ ਕਰਵਾਉਂਦੇ ਆ। ਝੋਲੀ ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ।
ਬਾਈ ਕੱਲਾ ਕੱਲਾ ਖਾਣਾ ਲੈ।
ਹੂੰ, ਸਹੀ ਗੱਲ।
ਹਾਂ ਬੱਚੀ ਦਾ ਪਿੱਠ ਪੁੜਾ ਦੇਖੋ ਕਿੰਨਾ ਚੌੜਾ।
ਪਿੱਠ ਬੜਾ ਬਹੁਤ ਚੌੜਾ, ਸਹੀ ਗੱਲ ਆ। ਮੁੱਲ ਜਾਇਜ਼ ਆ ਵੱਛੀ ਦੇ ਹਿਸਾਬ ਨਾਲ। ਅੱਗੇ ਵੀਰੇ ਦੋ ਨੰਬਰ ਖੋਲ ਲਾ ਬਾਈ, ਝੋਲੀ ਇਹਦੀ ਬੜੀ ਕਮਾਲ ਆ ਹਨਾ ਬਾਈ।
ਇਹ ਤਾਂ ਬਾਈ ਗੱਬਣਾ ਨੂੰ ਝੋਲੀ ਪੱਟੀ ਬੈਠੀ ਹੈ ਨਾ।
ਹੂੰ ਲੈ ਬਾਈ ਸਹੀ ਗੱਲ ਆ, ਗੱਭਣ ਵਰਗੀ ਝੋਲੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹੈ ਲੈ ਲੈ। ਹਾਂ
ਫੇਸ ਇਹਦਾ ਵੀ ਬਾਈ ਦਿਖਾ ਦੇ ਮਾੜਾ ਜਿਹਾ ਰੋਕ ਕੇ ਬਾਈ, ਫੇਸ ਦਿਖਾ ਦੇ। ਫੇਸ ਵਾਕਈ ਚੰਗਾ, ਫੇਸ ਤੋਂ ਹੀ ਬਰੀਡ ਦਾ ਪਤਾ ਲੱਗ ਜਾਂਦਾ, ਫੇਸ ਬਹੁਤ ਚੰਗਾ ਬੋਦੀ ਬਾਦੀ।
ਬਾਈ ਪਲੇ ਵੇ ਬੱਚੇ ਸੀ, ਥੋੜਾ ਜਿਹਾ ਉਪਰਾ ਮੰਨਗੇ ਬੰਨਣ ਦਾ ਕਰਕੇ।
ਹੂੰ, ਸਹੀ ਗੱਲ ਆ ਬਾਈ। ਤੋਰਾ ਤਾਰਾ ਚੰਗਾ ਵੱਛੀ ਦਾ, ਫਰੰਟ ਫਰੰਟ ਬਹੁਤ ਚੰਗਾ, ਚੰਗੀ ਆ ਵੱਛੀ, ਸਮੀ ਪਲੀ ਆ ਬਾਈ। ਝੋਲੀ ਕਮਾਲ ਆ, ਫੇਸ ਕਮਾਲ।
ਬਾਕੀ ਬਾਈ ਉਹ ਚਾਰ ਤੇ ਸੀਗੀ, ਆਪਣੇ ਕੋਲੇ ਤੂੜੀ ਪੱਠਿਆਂ ਦਾ ਤੋੜਾ।
ਹੂੰ, ਠੀਕ ਆ।
ਹਾਂ ਇੰਨਾ ਫਰਕ ਪੈ ਜਾਂਦਾ।
ਇਹਦਾ ਮੁੱਲ ਭਰਾ ਬਾਈ ਹਜ਼ਾਰ ਰੁਪਏ।
ਇਹਦਾ ਮੁੱਲ ਬਾਈ ਬਾਈ ਹਜ਼ਾਰ। ਹਾਂਜੀ ਬਾਈ।
ਮਾਨਤਾਨ ਹੋ ਜੂ?
ਹਾਂਜੀ ਬਾਈ।
ਬਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬੇਸ਼ੱਕ ਉਮਰ ਦੇ ਵਿੱਚ ਛੋਟੀਆਂ ਨੇ, ਕੁਆਲਿਟੀ ਵੱਛੀਆਂ 'ਚ ਬਹੁਤ ਆ। ਉਸ ਹਿਸਾਬ ਨਾਲ ਬਾਈ ਨੇ ਮੁੱਲ ਰੱਖਿਆ, ਮੁੱਲ ਜਾਇਜ਼ ਹੀ ਆ। ਬਾਈ ਕਹਿੰਦਾ ਆਪਾਂ ਫਾਰਮ ਚੋਂ ਖਰੀਦੀਆਂ ਨੇ, ਹਨਾ ਬਾਈ?
ਹਾਂਜੀ ਬਾਈ।
ਠੀਕ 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 ਠੀਕ। ਫੇਸ ਦੇਖੋ ਬਾਈ, ਫੇਸ ਬਹੁਤ ਚੰਗਾ, ਗੁਲਾਬੀ ਨਾਸਾਂ ਨੇ, ਝੋਲੀ ਕਮਾਲ ਆ। ਝੋਲੀ ਤਾਂ ਕਰਮ ਵਾਲੀ ਗੱਭਣਾਂ ਵਾਂਗੂ ਲਈ ਫਿਰਦੀ ਆ, ਕੱਲਾ ਕੱਲਾ ਥਣ ਨਾਲ। ਠੀਕ ਆ ਬਾਈ। ਅੱਗੇ ਵੀਰੇ ਤਿੰਨ ਨੰਬਰ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਾਈ ਦਸ ਕੁ ਮਹੀਨੇ ਹੋਊਗੀ।
ਠੀਕ ਆ ਬਾਈ। ਕੱਦ ਇਹਦਾ ਵੀ ਚੰਗਾ, ਯਾਦ ਬਰੀਡ ਚੰਗੀ ਆ, ਝੋਲੀ ਇਹ ਵੀ ਚੰਗੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ।
ਹਾਂਜੀ ਬਾਈ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ, ਤੋਰਾ ਤਾਰਾ ਵੀ ਚੰਗਾ ਵੱਛੀ ਦਾ ਬਾਈ।
ਕੱਦ ਕੁੱਦ ਬਾਈ ਫੁੱਲ ਆ, ਓਕੇ ਆ।
ਹਾਂ, ਕੱਦ ਉਮਰ ਦੇ ਹਿਸਾਬ ਨਾਲ ਠੀਕ ਆ।
ਬੱਚੇ ਪਲੇ ਵੇ ਆ ਬਾਈ।
ਹਾਂ, ਪਲੀ ਵੀ ਆ ਵੱਛੀ।
ਹੂੰ
ਫੇਸ ਦੇਖੋ, ਫੇਸ ਬੜਾ ਪਿਆਰਾ, ਮੂੰਹ ਮੱਥਾ ਚੰਗਾ ਗਾ ਬਾਈ, ਤੇ ਝੋਲੀ ਬਹੁਤ ਚੰਗੀ ਆ। ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਫਰੰਟ ਫਰੰਟ ਚੰਗਾ ਗਾ।
ਹੂੰ।
ਇਹਦਾ ਮੁੱਲ ਵੀਰੇ?
ਇਹਦਾ ਬਈ ਸਤਾਰਾਂ ਹਜ਼ਾਰ ਬਾਈ।
ਸਤਾਰਾਂ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਹਾਂਜੀ ਬਾਈ।
ਸਤਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਕਰਾਂਗੇ। ਝੋਲੀ ਦਿਖਾਉਂਦੇ ਆ, ਝੋਲੀ ਬੜੀ ਕਮਾਲ ਦੀ ਆ ਬਾਈ ਵੱਛੀ ਦੀ। ਬੰਨ੍ਹ ਦੇ ਬਾਈ, ਮਾੜੀ ਝੋਲੀ ਦਿਖਾ ਦੇ। ਲੈ ਬਾਈ, ਝੋਲੀ ਚੈੱਕ ਕਰੋ, ਕੱਲਾ ਕੱਲਾ ਥਣ, ਚਾਰੇ ਨਿਖੜਵੇਂ ਪੂਰੇ ਗੈਪ ਤੇ, ਝੋਲੀ ਇਹਦੀ ਵੀ ਚੈੱਕ।
ਹਾਂਜੀ ਬਾਈ। ਤੇ ਆਪਣੇ ਬੰਨਣ ਦਾ ਕਰਕੇ ਇਹ ਅੱਜ ਖੜੇ ਆ, ਤੂੜੀ ਆਪਣੇ ਕੋਲੇ ਬੰਦੇ ਚਾਰ ਚੂਰ ਵੱਧ ਸੀਗਾ ਉਹਨਾਂ ਕੋਲੇ ਪਾਉਂਦੇ ਸੀ, ਆਪਣੇ ਕੋਲੇ ਕੱਲੀ ਤੂੜੀ, ਹੁਣ ਪੱਠਿਆਦਾਰ ਉੱਤੇ ਤੋੜਾ ਪੈ ਜਾਂਦਾ ਬਾਈ।
ਠੀਕ ਆ ਬਾਈ।
ਹਾਂ
ਅਹ ਵੀਰੇ ਜੇ ਕੋਈ ਤਿੰਨੇ ਇਕੱਠੀਆਂ ਲਵੇ?
ਬਾਈ, ਚੰਗਾ ਮਾਨ ਤਾਨ ਕਰ ਦਾਂਗੇ।
ਕਰ ਦੇਗਾ ਵੀਰੇ ਫੁੱਲ ਮਾਨਤਾਨ?
ਹਾਂਜੀ ਬਾਈ।
ਠੀਕ ਆ। ਤਿੰਨੋਂ ਬੱਚੇ ਬਾਈ ਕਹਿੰਦਾ ਜੇ ਕੋਈ ਇਕੱਠੇ ਲਊਗਾ, ਆਪਾਂ ਪੂਰਾ ਵਧੀਆ ਫੁੱਲ ਮਾਨਤਾਨ ਜ਼ਰੂਰ ਕਰ ਦਾਂਗੇ।
ਇਹਨਾਂ ਦੇ ਮੂੰਹ ਦਿਖਾ ਦਿਓ ਇੱਧਰ ਦੀ ਬਾਈ।
ਫੇਸ ਫੂਸ ਕਰਮ ਵਾਲੀਆਂ ਦੇ ਲਈ ਬੜੇ ਸੋਹਣੇ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀਆਂ ਦੇ ਵਿੱਚ ਬਹੁਤ ਹੈਗਾ। ਚੰਗੀਆਂ ਨੇ ਬਈ ਵੱਛੀਆਂ ਸਾਰੀਆਂ।